ਇੱਕ ਬੰਦਾ ਦੂਸਰੀ ਜਨਾਨੀ ਕੋਲ ਕਿਉਂ ਜਾਂਦਾ?
ਹੂੰ
ਇਹ ਬੰਦਿਆਂ ਦੇ ਹੱਕ 'ਚ ਮੈਨੂੰ ਲੱਗਦਾ ਜਨਾਨੀਆਂ ਮੈਨੂੰ ਗਾਲਾਂ ਕੱਢਣਗੀਆਂ ਕਿ ਇੱਕ ਬੰਦਾ ਦੂਸਰੀ ਜਨਾਨੀ ਕੋਲ ਕਿਉਂ ਜਾਂਦਾ, ਕਿਉਂਕਿ ਕਈ ਵਾਰੀ ਅਸੀਂ ਨਾ ਆਪਣੇ ਬੰਦੇ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ ਹੂੰ
ਅਸੀਂ ਫੈਮਿਲੀ 'ਚ ਬੱਝ ਜਾਂਦੇ ਆ, ਬੱਚਿਆਂ ਦੀ ਕੇਅਰ ਕਰਨਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਬੰਦਾ ਸਾਰਾ ਦਿਨ ਥੱਕ ਟੁੱਟ ਕੇ ਆਂਦਾ, ਉਹਨੂੰ ਵੀ ਕਈ ਪ੍ਰੋਬਲਮਸ ਹੁੰਦੀਆਂ ਨੇ ਨਾ। ਉਹ ਚਾਹੁੰਦਾ ਕਿ ਮੇਰੀ ਜਨਾਨੀ ਮੇਰੇ ਨਾਲ ਗੱਲ ਕਰੇ, ਮੇਰੀ ਗੱਲ ਸੁਣੇ। ਜਿਹੜੀ ਜਨਾਨੀਆਂ ਦੀ ਲਾਈਫ ਹੁੰਦੀ ਉਹ ਕੀ ਹੁੰਦੀ? ਘਰ ਦਾ ਕੰਮ ਕਰਨਾ, ਬੱਚਿਆਂ ਨੂੰ ਸੰਭਾਲਣਾ। ਉਹ ਇੰਨਾ ਖਿੱਝ ਜਾਂਦੀਆਂ ਨੇ ਫੈਮਿਲੀ ਤੋਂ, ਉਹ ਕਿਤੇ ਨਾ ਕਿਤੇ ਬੰਦੇ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ।
ਹੂੰ
ਤਾਂ ਮੈਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਸਭ ਤੋਂ ਵੱਡਾ ਪੁਆਇੰਟ ਹੈਗਾ ਜਿੱਥੇ ਜਦੋਂ ਜਨਾਨੀ ਆਪਣੇ ਬੰਦੇ ਦੀ ਨਹੀਂ ਸੁਣਦੀ ਤਾਂ ਉੱਥੇ ਬੰਦਾ ਕੀ ਭਾਲਦਾ?
ਹੂੰ
ਇੱਕ ਸਹਾਰਾ ਭਾਲਦਾ।
ਹੂੰ
ਜਦੋਂ ਉਹਨੂੰ ਉਹ ਬਾਹਰ ਜਾ ਕੇ ਸਹਾਰਾ ਮਿਲਦਾ ਨਾ, ਤਾਂ ਡੈਫੀਨੇਟਲੀ ਉਸ ਘਰ 'ਚ ਕਲੇਸ਼ ਹੁੰਦਾ ਹੀ ਹੁੰਦਾ। ਅਸੀਂ ਆਪਣੇ ਬੰਦੇ ਨੂੰ ਬਾਹਰ ਕਿਉਂ ਜਾਣ ਦਿੰਦੇ ਹਾਂ?
ਹੂੰ
ਤੁਸੀਂ ਇੱਕ ਚੀਜ਼ ਸੋਚੋ ਕਿ ਬੰਦਾ ਵੀ ਇੱਕ ਬੱਚੇ ਵਰਗਾ ਹੁੰਦਾ ਹੈ ਨਾ, ਉਹਨੂੰ ਕੁਝ ਨਹੀਂ ਚਾਹੀਦਾ ਹੁੰਦਾ।
ਹੂੰ
ਉਹ ਤੁਹਾਡੇ ਲਈ ਕਮਾਉਂਦਾ, ਸਾਰੀ ਜ਼ਿੰਦਗੀ ਕੰਮ ਕਰਦਾ ਹੈ ਨਾ, ਤੁਹਾਡੀ ਖੁਸ਼ੀਆਂ ਲਈ ਮਰਦਾ। ਉਹ ਤੁਹਾਨੂੰ ਆਣ ਕੇ ਇਹ ਨਹੀਂ ਦੱਸਦਾ ਕਿ ਮੈਂ ਕੀ ਕਰਕੇ ਆਇਆ, ਭਾਵੇਂ ਉਹ ਦਿਹਾੜੀ ਕਰੇ, ਪਰ ਉਹ ਆਪਣੇ ਬੱਚਿਆਂ ਨੂੰ ਪਾਲਦਾ।
ਹੂੰ
ਕਈ ਵਾਰੀ ਜਨਾਨੀ ਜਿਹੜੀ ਹੁੰਦੀ ਨਾ, ਥੋੜੀ ਜਿਹੀ ਉਹ ਆਪਣੇ ਬੱਚਿਆਂ ਨੂੰ ਲੈ ਕੇ ਹੋ ਜਾਂਦੀ ਆ ਕਿ ਨਹੀਂ, ਮੈਂ ਇਹਨਾਂ ਨੂੰ ਪਾਲ ਲਾਂ, ਬੰਦੇ ਨੂੰ ਤਾਂ ਮੈਂ ਦੇਖ ਲੂੰਗੀ, ਪਰ ਉਹ ਬਸ ਝਾਕ ਝਾਕ 'ਚ ਬੰਦਾ ਕਿਤੇ ਹੋਰ ਚਲਾ ਜਾਂਦਾ।
ਹੂੰ ਰਾਈਟ।
ਸੋ ਇਹ ਚੀਜ਼ਾਂ ਨੇ ਜਿਹੜੀਆਂ ਛੋਟੀਆਂ ਛੋਟੀਆਂ, ਜੇ ਅਸੀਂ ਆਪਣੇ ਅੰਦਰ ਲੈ ਆਈਏ, ਆਪਣੀ ਫੈਮਿਲੀ ਨੂੰ ਅਗਰ ਸੰਭਾਲਣਾ ਹੀ ਨਾ, ਤਾਂ ਮੈਨੂੰ ਲੱਗਦਾ ਬੰਦਾ ਤੁਹਾਡਾ ਇੱਕ ਬੱਚਾ ਹੀ ਹੁੰਦਾ ਜਿਹਨੂੰ ਤੁਸੀਂ ਸੰਭਾਲ ਸਕੋ।
ਹੂੰ ਇਹ ਬਿਨਾਂ ਵਿਆਹੇ ਇਹ ਸਮਝ ਰੱਖ ਰਹੇ ਨੇ ਤੇ ਜਿਹੜੇ ਜਿਹੜੇ ਵਿਆਹੇ ਹੋਏ ਨੇ ਬਈ ਉਹ ਇਹ ਸਮਝ ਰੱਖੋ, ਹੈ ਨਾ, ਤਾਂ ਘਰ ਠੀਕ ਰਹਿਣਗੇ।